ਤੁਸੀਂ ਜੋਂਕ ਦੇਖੀ ਜੇ?
ਜੀ।
ਕਦੇ ਮੱਛਰ ਲੜਦਾ ਨਾ ਤੇ ਉਹ ਪੀੜ ਹੁੰਦੀ, ਸੋਜ਼ਿਸ਼ ਹੁੰਦੀ, ਮਾੜਾ ਜਿਹਾ ਜਰਾ ਜਿਹਾ ਲੈ ਜਾਂਦਾ, ਅੱਧੀ ਬੂੰਦ ਵੀ ਨਹੀਂ ਹੋਣੀ ਜਿਹੜੀ ਪੂਰੀ ਲਹੂ ਦੀ, ਤੇ ਆਪਾਂ ਕਈ ਵਾਰ ਤਾਂ ਮਸਲਿਆ ਵੀ ਜਾਂਦਾ ਤੇ ਆਪਾਂ ਉਹਦੀ ਦਵਾਈ ਲੈ ਲੈਂਦੇ ਹਾਂ ਜਾਂ ਉਹਨੂੰ ਬਿਨਾਂ ਦਵਾਈ ਦੇ ਵੀ ਸੋਜ਼ਿਸ਼ ਠੀਕ ਹੋ ਜਾਂਦੀ ਜੇ।
ਜੀ ਜੀ।
ਬਿਲਕੁਲ ਇਸੇ ਤਰ੍ਹਾਂ ਜੇ ਕੋਈ ਭੂੰਡ ਵਰਗੀ ਚੀਜ਼ ਲੜ ਜਾਵੇ, ਸ਼ਹਿਦ ਦੀ ਮੱਖੀ ਲੜ ਜਾਵੇ, ਤਾਂ ਉਹ ਵੀ ਪੀੜ ਕਰਦੀ ਹੈ, ਅਹਿਸਾਸ ਦਿਵਾਉਂਦੀ ਹੈ ਵੀ ਮੈਂ ਇਹ ਕੀਤਾ, ਤੇ ਉਹ ਵੀ ਆਪਾਂ ਦਵਾਈ ਲਈ ਜਾਂ ਕੁਛ ਕੀਤਾ ਤੇ ਠੀਕ ਹੋ ਜਾਂਦੇ।
ਨਹੀਂ ਕਿ ਲੋਹਾ ਹੀ ਲੋਹਾ ਰਗੜ ਲਓ।
ਯਾਨੀ ਯਾਨੀ ਲੋਹਾ ਵੈਸੇ ਰਗੜਨਾ ਬਿਲਕੁਲ ਵੀ ਨਹੀਂ ਹੁੰਦਾ, ਤੁਸੀਂ ਉਹਦੀ ਥਾਂ ਤੇ ਆਪਾਂ ਚਲੋ ਬਾਅਦ ਚ ਗੱਲ ਕਰਦੇ ਹਾਂ, ਪਰ ਜੇ ਕਦੇ ਜੋਂਕ ਦੇਖੀ ਹੋਵੇ,
ਅੱਛਾ ਜੀ। ਜੀ। ਹਮ, ਜੀ।
ਉਹ ਪਤਾ ਨਹੀਂ ਲੱਗਣ ਦਿੰਦੀ। ਸੁੰਘਣ ਦੀ ਸ਼ਕਤੀ ਕਮਾਲ ਦੀ ਜੇ ਉਹਦੀ।
ਜੀ।
ਉਹ ਕਰਦੀ ਕੀ ਜੇ ਕਿ ਤੁਸੀਂ ਦੂਰੋਂ ਵਾਰਮ ਬਲੱਡਡ ਜੇ ਉਹਨੂੰ ਦਿਸਦਾ ਵੀ ਆਹ ਹੈਗਾ ਗਰਮ ਖੂਨ ਇਹਦੇ ਅੰਦਰ, ਉਹਨੂੰ ਜਾ ਕੇ ਚਿੰਬੜ ਜਾਂਦੀ ਜੇ, ਜਾ ਕੇ ਦੰਦ ਵੀ ਨਹੀਂ ਮਾਰਦੀ, ਉਸ ਥਾਂ ਨੂੰ ਸੁੰਨ ਕਰ ਦਿੰਦੀ ਜੇ। ਸੁੰਨ ਕਰਕੇ ਸਿਰਫ ਉਹਨੇ ਪੂਰਾ ਖਿੱਚਣ ਦਾ ਜ਼ੋਰ ਲਾਇਆ ਹੁੰਦਾ, ਜਿਹਦੇ ਨਾਲ ਬਿਨਾਂ ਦੰਦ ਮਾਰੇ, ਬਿਨਾਂ ਕੁਛ ਕੀਤਿਆਂ, ਬਿਨਾਂ ਪੀੜ ਕੀਤਿਆਂ ਲਹੂ ਚੂਸਣਾ ਸ਼ੁਰੂ ਕਰ ਦਿੰਦੀ ਹੈ। ਯਾਨੀ ਉਹਦੀ ਸਕਿੰਗ ਕਪੈਸਿਟੀ ਐਡੀ ਤਗੜੀ ਜੇ ਕਿ ਉਹ ਛੱਡਦੀ ਨਹੀਂ ਜਦ ਤੱਕ ਪੂਰਾ ਲਹੂ ਖਤਮ ਹੋ ਕੇ ਉਹ ਆਰਾਮ ਨਾਲ ਤੁਰ ਜਾਂਦੀ ਜੇ ਅਗਲੇ ਨੂੰ ਫੜਨ ਲਈ, ਤੇ ਬੰਦਾ ਮਰ ਜਾਂਦਾ ਜੇ। ਹੁਣ ਰਤਾ ਕੁ ਧਿਆਨ ਕਰਿਓ, ਤੁਸੀਂ ਕਹਿ ਰਹੇ ਹੋ ਕਿ ਮੁੱਦੇ ਬਹੁਤ ਗੰਭੀਰ ਨੇ ਜਿਹੜੇ ਅਸੀਂ ਪੰਜਾਬ ਵਾਲੇ ਮੁੱਦਿਆਂ ਵੱਲ ਜਾ ਨਹੀਂ ਰਹੇ, ਤਾਂ ਇਹਨਾਂ ਜੋਕਾਂ ਬਾਰੇ ਇਹ ਕੌਣ ਨੇ ਜਿਹੜੇ ਇਸ ਤਰੀਕੇ ਹੌਲੀ ਹੌਲੀ ਬਿਨਾਂ ਦਰਦ ਕੀਤਿਆਂ ਉਸ ਥਾਂ ਨੂੰ ਸੁੰਨ ਕਰਕੇ ਸਾਡਾ ਪੂਰਾ ਲਹੂ ਚੂਸਣ ਬਾਅਦ ਕੰਕਾਲ ਛੱਡ ਜਾਂਦੇ ਨੇ ਤੇ ਸਾਨੂੰ ਪਤਾ ਹੀ ਨਹੀਂ ਲੱਗਦਾ। ਇਹਨਾਂ ਬਾਰੇ ਬਹੁਤ ਸਪਸ਼ਟ ਗੁਰਬਾਣੀ ਵਿੱਚ ਲਿਖਿਆ, ਕੁੱਤਾ ਰਾਜ ਬਹਾਲੀਐ ਫਿਰ ਚੱਕੀ ਚੱਟੈ, ਸੱਪੈ ਦੁੱਧ ਪਿਆਈਐ ਵਿਉ ਮੁਖੋ ਸੁੱਟੈ। ਇਹ ਤਾਂ ਭਾਈ ਗੁਰਦਾਸ ਜੀ ਦੀ ਵਾਰ ਏ, ਪਰ ਇਹਨੂੰ ਗੁਰਬਾਣੀ ਦੇ ਵਿੱਚ ਬਹੁਤ ਖੂਬਸੂਰਤ ਤਰੀਕੇ ਨਾਲ ਸਾਨੂੰ ਸਮਝਾ ਦਿੱਤਾ ਗੁਰੂ ਅਮਰਦਾਸ ਜੀ ਨੇ ਕਿ ਸੱਪੈ ਦੁੱਧ ਪਿਆਈਐ। ਓਹੋ, ਗਲਤ ਹੋ ਗਿਆ ਯਾਰ, ਕੱਟ ਲਈ ਗਲਤ।
ਨਹੀਂ ਨਹੀਂ, ਉੱਥੋਂ ਚੱਕੋ, ਉੱਥੋਂ ਚੱਕੋ ਤੁਸੀਂ। ਭਾਈ ਅਮਰਦਾਸ ਚੋਂ ਚੁੱਕੇ।
ਨਹੀਂ ਠੀਕ ਸੀ, ਹਾਂ ਨਹੀਂ ਠੀਕ ਸੀ, ਸੱਪੈ ਦੁੱਧ ਪਿਆਈਐ ਅੰਦਰ ਵਿਸ ਨਿਕੋਰ, ਠੀਕ ਹੈ।
ਭਾਈ ਅਮਰਦਾਸ ਜੀ ਤੋਂ ਤੁਹਾਡੇ ਤੋਂ।
ਹਾਂ, ਪਰ ਇਹ ਤਾਂ ਸੀ ਭਾਈ ਗੁਰਦਾਸ ਜੀ ਦਾ ਕਿਹਾ, ਪਰ ਗੁਰੂ ਅਮਰਦਾਸ ਜੀ ਨੇ ਵੀ ਬਹੁਤ ਖੂਬਸੂਰਤ ਤਰੀਕੇ ਨਾਲ ਇਹੋ ਸਮਝਾਇਆ ਕਿ ਸੱਪੈ ਦੁੱਧ ਪਿਆਈਐ ਅੰਦਰ ਵਿਸ ਨਿਕੋਰ, ਯਾਨੀ ਤੁਸੀਂ ਜਿੰਨਾ ਵੀ ਮਰਜ਼ੀ ਸੱਪਾਂ ਨੂੰ ਦੁੱਧ ਪਿਆ ਲਓ, ਉਹਨਾਂ ਦੇ ਅੰਦਰ ਜ਼ਹਿਰ ਹੀ ਆਉਣਾ। ਸੋ ਇਹ ਲੀਚਾਂ ਜਿਨ੍ਹਾਂ ਬਾਰੇ ਆਪਾਂ ਗੱਲ ਕਰ ਰਹੇ ਹਾਂ, ਇਹ ਕੁੱਤਾ ਰਾਜ ਬਹਾਲੀਐ ਫਿਰ ਚੱਖੀ ਚੱਟੈ, ਯਾਨੀ ਤੁਸੀਂ ਸਮਝ ਲਓ ਕਿ ਇਹ ਰਾਜ ਕਰਨ ਵਾਲੇ ਸਿਰਫ ਇੱਕ ਜਾਂ ਦੋ ਵਾਲੇ ਪਾਸੇ ਨਹੀਂ ਕਿ ਆਪਾਂ ਸਿਆਸਤ ਦੀ ਮੰਡੀ ਲੱਗੀ ਹੋਵੇ ਜਾਂ ਧਾਰਮਿਕ ਆਗੂਆਂ ਨੇ ਜਿਸ ਢੰਗ ਨਾਲ ਸਾਨੂੰ ਗਲਤ ਰਾਹ ਤੋਰ ਕੇ ਇੱਕ ਵੱਖਰੀ ਗੋਲਕ ਦੀ ਮੰਡੀ ਲਾ ਲਈ ਹੋਵੇ, ਉਹ ਦੋਨੋਂ ਚੀਜ਼ਾਂ ਦੇ ਵਿੱਚ ਲੋਕ ਕਿਸ ਤਰੀਕੇ ਵੰਡੇ ਜਾਂਦੇ ਨੇ ਕਿ ਇਹ ਜੋਕਾਂ ਜਿਸ ਤਰ੍ਹਾਂ ਸਾਨੂੰ ਇੱਕ ਕਹਿੰਦੇ ਨੇ ਨਾ ਕਿ religion is the opium of masses, ਸੋ ਜਿਸ ਤਰੀਕੇ ਉਹ ਸਾਨੂੰ ਭਰਮਾਉਂਦੇ ਨੇ ਉਹਦੇ ਵਿੱਚ ਜ਼ਰਾ ਕੁ ਦੇਖੋ ਕਿਵੇਂ ਕਰ ਰਹੇ ਨੇ ਕਿ ਇੱਕ ਜਣਾ ਸਾਡੇ ਚੋਂ, ਜੇ ਪੁਰਾਣੇ ਸਮਿਆਂ ਦੀ ਗੱਲ ਕਰੋ ਨਾ, ਘਰ ਵਿੱਚ ਕਹਿੰਦੇ ਸਨ ਪਹਿਲਾ ਬੰਦਾ, ਪਹਿਲਾ ਮੁੰਡਾ ਸਿੱਖ ਬਣਾ ਦਿੰਦੇ ਸਨ, ਯਾਨੀ ਸਿੱਖਾਂ ਹਿੰਦੂਆਂ ਦੀ ਸਾਂਝ ਕਿੰਨੀ ਜ਼ਬਰਦਸਤ ਸੀ ਕਿ ਜਿੱਥੇ ਉਹ ਧਰਮ ਦਾ ਕੋਈ ਵਿਤਕਰਾ ਦਿਸਦਾ ਨਹੀਂ ਸੀ। ਮੌਜੂਦਾ ਹਾਲਾਤ ਵਿੱਚ ਵੇਖਿਓ ਕਿਸ ਤਰੀਕੇ ਦੇ ਪਾੜ ਨੇ ਕਿ ਇੱਕ ਜਾਂਦਾ ਇਹ ਕਹਿੰਦਾ ਫਖਰ ਨਾਲ ਕਿ ਅਸੀਂ ਜੱਟ ਹੁੰਨੇ ਹਾਂ, ਤਾਂ ਦੂਸਰੇ ਆਪਣੇ ਕਾਰਾਂ ਦੇ ਪਿੱਛੇ ਅਸੀਂ ਪੁੱਤ ਚਮਾਰਾਂ ਦੇ ਲਿਖ ਕੇ ਖੁਸ਼ ਨੇ। ਫਿਰ ਉਹਦੇ ਵਿੱਚ ਜਿਸ ਤਰੀਕੇ ਇਸ ਊਚ ਨੀਚ ਤੋਂ ਇਲਾਵਾ ਦੀ ਗੱਲ ਕਰਦੀ ਹਾਂ, ਜਿਸ ਢੰਗ ਨਾਲ ਇਸ ਵੇਲੇ ਹਿੰਦੂ ਸਿੱਖ ਵਿੱਚ ਵਰਟੀਕਲ ਪਾੜ ਪਾਇਆ ਜਾ ਰਿਹਾ, ਇਹ ਪਾੜੋ ਤੇ ਰਾਜ ਕਰੋ ਦੀ ਨੀਤੀ ਵਿੱਚ ਕਿਹਨਾਂ ਨੂੰ ਫਾਇਦਾ ਹੁੰਦਾ ਹੈ? ਇਹ ਅਸੀਂ ਤਾਂ ਲੜ ਮਰ ਜਾਵਾਂਗੇ, ਆਪੋ ਵਿੱਚ ਖਤਮ ਹੋ ਜਾਵਾਂਗੇ, ਜਿਸ ਵਿੱਚ ਜਿਵੇਂ ਸਾਡੀਆਂ ਧੀਆਂ ਇਸ ਵੇਲੇ ਖਰਾਬ ਹੁੰਦੀਆਂ ਜਾਂਦੀਆਂ ਨੇ, ਜਾਂ ਜਿਸ ਢੰਗ ਨਾਲ ਟੈਕਸ ਵਧਣੇ, ਜਾਂ ਜਿਸ ਵੀ ਤਰੀਕੇ ਅਸੀਂ ਲੁੱਟੇ ਪੁੱਟੇ ਜਾ ਰਹੇ ਹਾਂ, ਉਹ ਲੀਚਾਂ ਤਾਂ ਸਾਡੇ ਲੱਗੀਆਂ ਹੋਈਆਂ ਨੇ, ਸਾਨੂੰ ਹੀ ਨਹੀਂ ਪਤਾ ਲੱਗ ਰਿਹਾ। ਲਹੂ ਮੁੱਕ ਜਾਏਗਾ, ਖਤਮ ਹੋ ਜਾਏਗਾ, ਫਿਰ ਅਸੀਂ ਜਾਗਾਂਗੇ। ਉਦੋਂ ਤੱਕ ਸਾਨੂੰ ਕੋਈ ਹੋਰ ਮੁੱਦਾ ਦਿਸਦਾ ਨਹੀਂ, ਨਾ ਧਰਤੀ ਦਾ ਨਾ ਪਾਣੀ ਦਾ, ਕੁਛ ਵੀ ਚੀਜ਼ ਨਾ ਦਿਸਦੀ ਹੋਵੇ। ਇਹ ਕਿਵੇਂ ਮਰੋੜਿਆ ਤਰੋੜਿਆ ਜਾਂਦਾ ਸਾਡੇ ਸਭ ਦੇ ਸਾਹਮਣੇ ਹੈ ਕਿ ਆਵਾਜ਼ ਚੁੱਕਣ ਵਾਲੇ ਨੂੰ ਧਰ ਦਬੋਚੋ ਤੇ ਬਾਕੀ ਸਾਰਿਆਂ ਨੂੰ ਇੰਨਾ ਕੁ ਪਾੜ ਦਿਓ ਕਿ ਉਹਨਾਂ ਨੂੰ ਸਮਝ ਹੀ ਨਾ ਆਵੇ ਅਸੀਂ ਅਸਲ ਜੰਗ ਕਿਸ ਦੇ ਵਿਰੁੱਧ ਵਿੱਢਣੀ ਹੈ।
ਅੱਛਾ,
ਸੋ ਅਸੀਂ ਆਪੋ 'ਚ ਲੜ ਮਰ ਰਹੇ ਹਾਂ।
ਇਹ ਤੁਸੀਂ ਜ਼ਿਕਰ ਕੀਤਾ ਕਿ ਇਹ ਜੋਕਾਂ, ਇਹ ਜਿਹੜੀਆਂ ਸਿਆਸੀ ਜੋਕਾਂ ਕਈ ਦਹਾਕਿਆਂ ਤੋਂ ਸਟੇਟਾਂ ਤੇ ਤੇ ਸੈਂਟਰ ਲੈਵਲ ਤੇ ਰਾਜ ਕਰ ਰਹੀਆਂ ਨੇ, ਜੋਕਾਂ ਹੋਈਆਂ, ਰੰਗ ਬਦਲਦੇ ਗਏ, ਪਰ ਲੱਗਦਾ ਨਹੀਂ ਕਿ ਇਹ ਜੋਕਾਂ ਮਗਰਮੱਛ ਬਣ ਗਈਆਂ ਜੀ?
ਮਗਰਮੱਛ ਸਾਹਮਣੇ ਆਇਆ ਵੀ ਦਿਸ ਜਾਂਦਾ। ਮੈਂ ਤਾਂ ਹੀ ਕਿਹਾ ਸੀ ਕਿ ਇਹ ਤਾਂ ਉਸ ਕਦਰ ਸਾਨੂੰ ਚੂਸ ਰਹੀਆਂ ਨੇ ਕਿ ਦਿਸਣੀਆਂ ਹੀ ਬੰਦ ਹੋ ਗਈਆਂ ਨੇ। ਪਰ ਗੱਲ ਸਮਝੋ ਕਿ ਸਾਡਾ ਇੱਕ ਜਿਹੜਾ ਇਕੱਲਾ ਸੀਵਰੇਜ ਸਾਫ਼ ਕਰਨ ਵਾਲਾ ਬੰਦਾ ਵੀ ਕੀ ਟੈਕਸ ਨਹੀਂ ਦੇ ਰਿਹਾ? ਦੇ ਰਿਹਾ ਨਾ।
ਜੀ ਜੀ
ਬਿਲਕੁਲ ਉਸੇ ਤਰ੍ਹਾਂ ਥੋੜ੍ਹਾ ਵੀ ਉਤਾਂਹ ਚੱਲੋ, ਜਿਹੜਾ ਮਰਜ਼ੀ ਤੁਸੀਂ ਕਿੱਤਾ ਸਮੇਤ ਕੀ ਤੁਹਾਡਾ ਜਾਂ ਮੇਰਾ ਜਾਂ ਕੋਈ ਹੀ ਹੋਰ ਕਿੱਤਾ ਹੋਏ, ਹਰ ਜਣਾ ਟੈਕਸ ਦਿੰਦਾ ਪਿਆ। ਅਤੇ ਕੋਈ ਐਸਾ ਵੀ ਹੈ ਜਿਹੜਾ ਪੰਜ ਹਜ਼ਾਰ ਮਹੀਨੇ 'ਤੇ ਜਾਂ ਕੋਈ ਦਸ ਹਜ਼ਾਰ, ਕੋਈ ਵੀਹ ਹਜ਼ਾਰ, ਕੋਈ ਚਾਲੀ ਹਜ਼ਾਰ ਮਹੀਨੇ 'ਤੇ ਕੰਮ ਕਰਦਿਆਂ ਵੀ ਟੈਕਸ ਦੇ ਰਿਹਾ ਜੇ।
ਤੇ ਉਹ ਤੁਸੀਂ ਜਾਂ ਮੈਂ ਜਾਂ ਕੋਈ ਵੀ ਸਾਰੇ ਆਪਣਾ ਗੁਜ਼ਾਰਾ ਫਿਰ ਵੀ ਕਰ ਰਹੇ ਹਾਂ, ਕਿਉਂਕਿ ਚਾਦਰ ਦੇਖ ਕੇ ਪੈਰ ਪਸਾਰੀ ਜਾਂਦੇ ਹਾਂ। ਉਹਨਾਂ ਵਿੱਚੋਂ ਵੀ ਖੁਦਕੁਸ਼ੀਆਂ ਵੀ ਹੁੰਦੀਆਂ ਨੇ, ਜਦੋਂ ਕੋਈ ਕਿਸੇ ਨੂੰ ਬਹੁਤ ਹੀ ਜ਼ਿਆਦਾ ਜ਼ਰੂਰਤ ਹੋ ਜਾਏ, ਉਹਦੇ ਵਿੱਚ ਅਜਿਹਾ ਵੀ ਕਈ ਵਾਰ ਸ਼ੁਰੂ ਹੋ ਜਾਂਦਾ। ਪਰ ਤੁਸੀਂ ਦੂਜੇ ਪਾਸੇ ਜੋਕਾਂ ਸਿਰਫ ਸਿਆਸਤਦਾਨਾਂ ਤੱਕ ਸੀਮਤ ਨਹੀਂ, ਥੋੜ੍ਹਾ ਜਿਹਾ ਹੇਠਾਂ ਝਾਤ ਮਾਰੋ, ਜਿੱਥੇ ਸਾਡੀ ਸਕੱਤਰੇਤ ਦੇ ਵਿੱਚ ਜਿਹੜੇ ਕਦੇ ਗੋਲਫ ਖੇਡਣ ਜਾਂਦਿਆਂ ਦੇ ਵਿੱਚ ਜ਼ਰਾ ਹਿਸਾਬ ਲਾ ਲਿਓ ਕਿ ਉਹਨਾਂ ਦੇ ਨਾਲ ਲੱਗੇ ਅਰਦਲੀ, ਉਹਨਾਂ ਦੇ ਡਰਾਈਵਰ ਜਾਂ ਜਿਸ ਢੰਗ ਦੀਆਂ ਉਹਨਾਂ ਨੂੰ ਛੋਟਾਂ ਦਿੱਤੀਆਂ ਜਾਂਦੀਆਂ ਨੇ, ਭਾਵੇਂ ਉਹ ਵਤਨੋਂ ਪਾਰ ਜਾਣ ਦੀ ਹੋਵੇ ਗੱਲ ਜਾਂ ਆਪਣੇ ਇਲਾਜ ਦੀ ਗੱਲ ਤੋਂ ਲੈ ਕੇ ਮੁਫਤ ਟੈਲੀਫੋਨ ਦੇ ਬਿੱਲਾਂ ਤੋਂ ਲੈ ਕੇ ਹਰ ਚੀਜ਼ ਦੀ ਜਿਸ ਤਰੀਕੇ ਦੀ ਉਹਨਾਂ ਨੂੰ ਖੁੱਲ੍ਹ ਦਿੱਤੀ ਜਾਂਦੀ ਜੇ, ਕੀ ਉਹ ਜੋਕਾਂ ਨਹੀਂ ਨੇ? ਜਾਂ ਉਹਨਾਂ ਵਿੱਚੋਂ ਬਹੁਤ ਵਧੀਆ ਲੋਕ ਵੀ ਨੇ, ਐਸੀ ਗੱਲ ਨਹੀਂ ਹੈ ਕਿ ਉਹ ਸਾਰੇ ਦੇ ਸਾਰੇ ਉਸ ਤਰ੍ਹਾਂ ਦੇ ਨੇ। ਮਿਸਾਲੀ ਇੱਥੇ ਸਾਡੇ ਆਈ ਏ ਐਸ ਵੀ ਹੋਏ ਨੇ ਜਿਨ੍ਹਾਂ ਨੇ ਕਮਾਲ ਦੀਆਂ ਤਬਦੀਲੀਆਂ ਲਿਆ ਕੇ ਲੋਕਾਂ ਨੂੰ ਸਗੋਂ ਇਸ ਕਦਰ ਉਹਨਾਂ ਦੇ ਮਨਾਂ ਵਿੱਚ ਵਸੇ ਕਿ ਅੱਜ ਵੀ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਹੁਣ ਇਸੇ ਹੀ ਤਰ੍ਹਾਂ ਸਾਡੀਆਂ ਜੋਕਾਂ ਹੋਰ ਮਹਿਕਮਿਆਂ ਵਿੱਚ ਵੀ ਨੇ। ਜਿਹੜਾ ਮਰਜ਼ੀ ਮਹਿਕਮਾ ਝਾਤ ਮਾਰੋਗੇ ਕਿ ਜਿਹੜਾ ਜੁੱਤੀ ਚੱਟ ਹੋਏਗਾ, ਉਹ ਤੁਸੀਂ ਵੇਖਦੇ ਹੋਵੋਗੇ ਜੀ ਹਜ਼ੂਰੀ ਕਰਨ ਵਾਲਿਆਂ ਨੂੰ ਉੱਚੀਆਂ ਪਦਵੀਆਂ ਵੀ ਮਿਲਦੀਆਂ ਨੇ ਤੇ ਉਹ ਇੱਕ ਜ਼ਰੀਆ ਬਣਾ ਲਿਆ ਜਾਂਦਾ ਕਿ ਆਪਣੇ ਅਧੀਨ ਕੰਮ ਕਰਦਿਆਂ ਨੂੰ ਇਸ ਤਰੀਕੇ ਨਿਚੋੜ ਸੁੱਟੋ ਕਿ ਉਹ ਆਪਣੀ ਅਸਲ ਜਿਸ ਥਾਂ ਤੇ ਉਹਨਾਂ ਨੇ ਜ਼ੋਰ ਪਾਉਣਾ ਕਿ ਸਾਡੇ ਹੱਕ ਕਿੱਥੇ ਨੇ, ਉਹ ਕਿਤੇ ਅਸੀਂ ਗੁਆ ਬੈਠੇ ਹਾਂ।